ਬੜਾ ਗੰਦ ਪਾਉਂਦੇ ਆ ਨਿਆਣੇ ਨਾ। ਪੈਨਸਲਾਂ ਨਾਲ ਕਿੱਦਾਂ ਇਹਨਾਂ ਨੇ ਦਾਗ ਪਾਏ ਆ।
ਆਹ ਪਰੇ ਕਰੋ ਹਾਂ।
ਏਕਮ ਬੇਟਾ, ਤੂੰ ਕੀ ਕਰਦੀ ਆ? ਜਦੋਂ ਵੀ ਮੈਂ ਪੋਚਾ ਲਾਉਣੀ ਤਾਂ ਵਿੱਚੋਂ ਲੰਘਣਾ ਹੀ ਲੰਘਣਾ ਹੁੰਦਾ ਵਾ। ਕੀ ਲੈਣ ਆਈ ਆ ਹੁਣ? ਤੂੰ ਠਹਿਰ ਕੇ ਲੈ ਲੈਂਦੀ। ਮੁੜ ਕੇ ਤੇਰੇ ਮੰਮਾ ਕਹਿੰਦੇ ਪੋਚਾ ਚੰਗੀ ਤਰ੍ਹਾਂ ਨਹੀਂ ਲੱਗਾ ਹੈਗਾ, ਦਾਗ ਰਹਿ ਗਏ ਆ। ਜੇ ਉਹਨੂੰ ਤੁਸੀਂ ਸੁੱਕਣ ਨਹੀਂ ਦੋਗੇ ਤੇ ਕੀ ਫਾਇਦਾ ਇਹੋ ਜਿਹੀ ਸਫਾਈ ਦਾ?
ਤੁਸੀਂ ਨਾ ਇੱਥੇ ਮੇਡ ਹੋ, ਕੰਮ ਕਰਦੇ ਹੋ, ਪੈਸੇ ਲੈਂਦੇ ਹੋ, ਕਰਕੇ ਨਾ ਕੰਮ ਕਰੋ। ਮਾੜਾ ਜਿਹਾ ਪੋਚਾ ਹੀ ਹੋਇਆ ਨਾ ਖਰਾਬ, ਕਿਤੇ ਨਹੀਂ ਤੁਹਾਡੇ ਹੱਥ ਹੱਥ ਕੱਸ ਚੱਲੇ, ਕਰ ਲਓ ਦੁਬਾਰਾ।
ਹਾਂ, ਕਿਹੜੀ ਗੇਮ ਆ? ਜਾ, ਜਿਹੜੀ ਮਰਜ਼ੀ ਖੇਡ ਲੈਂਦੇ ਆ, ਵਾਧੂ ਪਈਆਂ। ਲੈ, ਇਹ ਵੀ ਕੋਈ ਗੱਲ ਹੋਈ? ਜੋ ਮਰਜ਼ੀ
ਕਰ ਲੈ।
ਇਹਦੇ ਵਿੱਚ ਕੀ ਗੱਲ ਆ? ਕੋਈ ਨਹੀਂ, ਵਾਧੂ ਗੇਮਾਂ ਪਈਆਂ ਆ।
ਪੁੱਤ, ਦੋ ਮਿੰਟ ਚਾਦਰ ਸਹੀ ਕਰਨੀ ਸੀ ਮੈਂ।
ਦੋ ਮਿੰਟ ਆਂਟੀ। ਨਹੀਂ ਨਹੀਂ, ਤੂੰ ਪਾਗਲ ਹੋਈ? ਮੈਨੂੰ ਗੁੱਸਾ ਨਾ ਚੜਾ ਐਵੇਂ। ਉਹ ਤੇਰਾ ਦਿਮਾਗ ਖਰਾਬ ਹੋਇਆ ਆ? ਹਾਲੇ ਤੇ ਮੇਰੇ ਹੱਥ 'ਚ ਸਿਰਹਾਣਾ ਹੀ ਨਾ ਹੁੰਦਾ, ਜੇ ਤੂੰ ਇੱਥੇ ਹੁੰਦੇ ਨਾ ਤਾਂ ਤੇਰੇ ਹੀ ਮੂੰਹ 'ਚ ਵੱਜਣਾ ਸੀ। ਨਹੀਂ, ਕਰ ਲਾਂਗੇ ਜਿੱਦਾਂ ਕਰਨਾ ਹੋਏਗਾ। ਹਾਂ, ਵਾਧੂ ਕੰਮ, ਕੋਈ ਨਹੀਂ, ਜਿੰਨੀਆਂ ਮਰਜ਼ੀ। ਹੂੰ, ਕੋਈ ਨਹੀਂ, ਕੋਈ ਨਹੀਂ।
ਸਰਾਣੇ ਕੋ ਸੁੱਟੀ ਜਾਨੀ ਥੱਲੇ? ਮੈਂ ਕਮਰਾ ਸੈੱਟ ਕਰਨਾ ਹੈ।
ਲੈ ਆਂਟੀ, ਤੁਹਾਨੂੰ ਦਿਖਦਾ ਨਹੀਂ ਮੈਂ ਫੋਨ ਤੇ ਗੱਲ ਕਰਨੀ ਆ? ਮੇਰਾ ਕਮਰਾ, ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਕਰਾਂ।
ਏਕਮ, ਤੈਨੂੰ ਸਮਝ ਨਹੀਂ ਲੱਗਦੀ? ਮੈਂ ਵੀ ਸਫਾਈ ਕਰਕੇ ਘਰੇ ਜਾਣਾ ਵਾ। ਤੇਰੇ ਵਰਗੀ ਮੇਰੀ ਵੀ ਘਰ ਧੀ ਆ, ਉਹ ਵੀ ਡੀਕਦੀ ਹੋਊਗੀ ਮੈਨੂੰ।
ਹੂੰ
ਜਿੱਥੇ ਮੈਂ ਕੰਮ ਕਰਦੀ ਤੂੰ ਵਿੱਚ ਉਹੀ ਕੁਛ ਕਰਦੀ ਆਣ ਕੇ।
ਜਾਓ ਆਂਟੀ, ਜਾ ਕੇ ਆਪਣਾ ਕੰਮ ਕਰੋ। ਯਾਰ ਤੂੰ ਰੋ, ਦੋ ਮਿੰਟ ਰੁਕ, ਮੈਂ ਤੇਰੇ ਨਾਲ ਦੋ ਮਿੰਟ ਚ ਗੱਲ ਕਰਦੀ, ਠੀਕ ਆ?
ਪਰੇ ਹੋ। ਕਰ ਲਓ ਹੁਣ ਕੰਮ।
ਕੀ ਕਰਨ ਡਈ ਆ?
ਆ ਕਰਨੀ ਆ। ਗੱਲ ਕਰਦੇ ਮੈਨੂੰ ਵੇਖ ਨਹੀਂ ਸਕੇ? ਡਿਸਟਰਬ ਕੀਤਾ ਹੋਇਆ। ਦੱਸ, ਮੈਂ ਆਪਣੇ ਫਰੈਂਡ ਨਾਲ ਗੱਲ ਕਰਨੀ ਆ।
ਤੇ ਤੂੰ ਬਾਹਰ ਜਾ ਕੇ ਗੱਲ ਕਰ ਲਾ, ਤੂੰ ਜ਼ਰੂਰੀ ਇੱਥੇ ਹੀ ਗੱਲ ਕਰਨੀ? ਜਿੱਥੇ ਮੈਂ ਆਉਣੀ ਤੂੰ ਉੱਥੇ ਗੱਲ ਕਰਨੀ। ਤੈਨੂੰ ਵੀ ਪਤਾ ਮੈਂ ਕੰਮ ਕਰਨਾ ਹੈ।
ਤੇ ਮੇਰਾ ਕਮਰਾ, ਮੈਂ ਜੋ ਮਰਜ਼ੀ ਕਰਾਂ, ਤੁਹਾਨੂੰ ਪਤਾ ਨਹੀਂ ਕੀ ਹੋਣ ਡਿਆ ਆ।
ਪਤਾ ਨਹੀਂ ਏਕਮ ਤੇਰਾ ਕੀ ਹਿਸਾਬ ਹੋ ਗਿਆ ਵਾ।
ਦਿਮਾਗ ਖਰਾਬ ਕੀਤਾ ਹੋਇਆ।
ਜਿਹੜਾ ਵੀ ਮੈਂ ਕੰਮ ਕਰਦੀ ਤੂੰ ਇਦਾਂ ਹੀ ਕਰਦੀ, ਵਿੱਚ ਡਿੱਕਾ ਬਣ ਜੰਨੀ ਆਣ ਕੇ। ਤੈਨੂੰ ਇੰਨੀ ਸਮਝ ਨਹੀਂ ਲੱਗਦੀ ਕਿ ਮੈਂ ਕੰਮ ਕਰਕੇ ਘਰੇ ਜਾਣਾ ਵਾ? ਰੋਜ਼ ਤੂੰ ਮੇਰੇ ਨਾਲ ਇਦਾਂ ਹੀ ਕਰਦੀ ਆ। ਤੇ ਮੈਂ ਪੋਚਾ ਲਾਉਣ ਡਈ, ਤੂੰ ਤੂੰ ਪੋਚੇ ਦੇ ਵਿੱਚ ਸਾਰਾ ਖਰਾਬ ਕਰਕੇ ਰੱਖਤਾ ਸਾਰਾ ਕੁਝ।
ਹਾਂ, ਬਦਤਮੀਜ਼ ਬਣਨ ਲਈ ਮਜਬੂਰ ਨਾ ਕਰਨਾ। ਕੰਮ ਵਾਲੇ ਹੋ ਨਾ, ਕੰਮ ਕਰੋ। ਜਿਹੜਾ ਕੰਮ ਕਰਨ ਆਏ ਨਾ, ਉਹੀ ਕਰੋ।
ਆਂਟੀ ਜੀ, ਆਂਟੀ ਜੀ, ਮੈਨੂੰ ਦੁੱਧ ਬਣਾ ਦਿਓ।
ਦੁੱਧ ਬਣਾ ਕੇ ਦਵਾਂ ਆਪਣੇ ਬਾਊ ਨੂੰ?
ਹਾਂਜੀ।
ਪੁੱਤ, ਹੁਣੇ ਬਣਾ ਦਿੰਨੀ ਆ ਮੈਂ ਦੁੱਧ।
ਠੀਕ।
ਸਹਿਜ।
ਹਾਂਜੀ।
ਇੱਧਰ ਆ।
ਹਾਂਜੀ।
ਤੂੰ ਕਿੰਨਾ ਸੋਹਣਾ ਬੋਲਦਾ ਹੈ ਨਾ ਮੇਰੇ ਨਾਲ।
ਹਾਂ।
ਕਿੰਨੀ ਅਕਲ ਆ ਤੈਨੂੰ।
ਹਾਂ, ਮੇਰੇ ਮੰਮਾ ਤੇ ਪਾਪਾ ਨੇ ਸਮਝਾਇਆ ਕਿ ਵੱਡਿਆਂ ਦੇ ਨਾਲ ਸਹੀ ਤਰੀਕੇ ਨਾਲ ਬੋਲਣਾ, ਕਦੀ ਗਲਤ ਨਹੀਂ ਬੋਲਣਾ।
ਵੈਰੀ ਗੁੱਡ ਬੇਟਾ, ਤੂੰ ਆਪਣੇ ਮੰਮੀ ਪਾਪਾ ਦੇ ਕਹਿਣੇ ਤੇ ਹੈਗਾ ਨਾ, ਮੰਮੀ ਪਾਪਾ ਦੇ ਆਖੇ ਲੱਗਦਾ ਹੈ।
ਹੂੰ।
ਪੁੱਤ, ਏਕਮ ਨੂੰ ਨਹੀਂ ਸਮਝਾਉਂਦੇ ਮੰਮੀ ਪਾਪਾ ਕੁਛ?
ਉਹਨੂੰ ਤਾਂ ਸਮਝਾਉਂਦੇ, ਪਰ ਉਹ ਸਮਝਦੇ ਨਹੀਂ ਕਦੀ ਵੀ।
ਚੱਲ ਕੋਈ ਨਹੀਂ, ਸ਼ਾਇਦ ਥੋੜੀ ਵੱਡੀ ਹੋਏਗੀ ਨਾ ਤੇ ਆਪੇ ਸਮਝ ਆਏਗੀ। ਮੈਂ ਵੀ ਬੜੀ ਵਾਰ ਵੇਖਿਆ ਹੈ ਕਿ ਦੀਦੀ ਤੁਹਾਨੂੰ ਦੋਵਾਂ ਨੂੰ ਨਾ ਬੈਠ ਕੇ ਬੜਾ ਕੁਝ ਸਮਝਾਉਂਦੇ ਆ। ਤੇਰੇ ਮੰਮਾ ਤੇ ਇੰਨੇ ਚੰਗੇ ਆ ਨਾ, ਉਹਨਾਂ ਨੇ ਮੇਰੇ ਨਾਲ ਕਦੀ ਚੰਗੀ ਮਾੜੀ ਨਹੀਂ ਕੀਤੀ, ਪਰ ਏਕਮ ਏਕਮ ਇੰਨੀ ਬਦਤਮੀਜ਼ੀ ਕਰਦੀ ਆ ਨਾ ਮੇਰੇ ਨਾਲ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ। ਕਦੀ ਕਦੀ ਤੇ ਮੇਰਾ ਦਿਲ ਕਰਦਾ ਮੈਂ ਤੁਹਾਡਾ ਕੰਮ ਹੀ ਛੱਡ ਦਾਂ।
ਨਾ ਨਾ ਆਂਟੀ, ਤੁਸੀਂ ਘਰ ਛੱਡ ਕੇ ਨਾ ਜਾਇਓ।
ਪੁੱਤ, ਕੀ ਕਰਾਂ, ਏਕਮ ਨਾ ਮੇਰੇ ਨਾਲ ਬੜਾ ਬਦਤਮੀਜ਼ੀ ਨਾਲ ਗੱਲ ਕਰਦੀ ਹੈ, ਲੜਦੀ ਹੈ ਮੇਰੇ ਨਾਲ। ਜਦੋਂ ਮੈਂ ਕੋਈ ਕੰਮ ਕਰਦੀ ਆ ਨਾ, ਉਦੋਂ ਵਿੱਚ ਆ ਜਾਂਦੀ ਆ ਤੇ ਮੇਰੇ ਕੋਲ ਹਰ ਚੀਜ਼ ਖੋਹ ਲੈਂਦੀ ਆ। ਜੇ ਮੈਂ ਕੁਛ ਕਹਿੰਨੀ ਆ ਨਾ ਤੇ ਅੱਗੋਂ ਮੈਨੂੰ ਕਹਿੰਦੀ, ਤੂੰ ਕੰਮ ਵਾਲੀ ਆ ਤੇ ਕੰਮ ਵਾਲੀ ਬਣ ਕੇ ਰਹਿ।
ਆ ਮੰਮਾ ਨੂੰ ਤੇ ਪਾਪਾ ਨੂੰ ਮੈਂ ਦੱਸੂਗਾ, ਏਕਮ ਨੂੰ ਅਕਲ ਨਹੀਂ ਹੈਗੀ ਬੋਲਣ ਦੀ।
ਚੱਲ ਕੋਈ ਨਹੀਂ ਪੁੱਤ, ਰਹਿਣ ਦੇ, ਐਵੇਂ ਝਿੜਕਾਂ ਦੇਣਗੇ ਉਹਨੂੰ। ਮੈਂ ਤਾਂ ਹੀ ਨਹੀਂ ਦੱਸਦੀ ਕਿ ਜੇ ਮੈਂ ਮਾਲਕਿਨ ਨੂੰ ਦੱਸਿਆ ਨਾ ਤੇ ਉਹਨਾਂ ਨੇ ਉਹਦੇ ਚਪੇੜਾਂ ਲਾ ਦੇਣੀਆਂ ਤੇ ਫਿਰ ਉਲਟਾ ਸੋਚੇਗੀ ਕਿ ਆਂਟੀ ਨੇ ਨਾ ਮੈਨੂੰ ਮਾਰ ਪਵਾਈ ਹੈ ਮੇਰੇ ਘਰ ਆ ਕੇ। ਤਾਂ ਹੀ ਮੈਂ ਕੁਛ ਦੱਸਦੀ ਨਹੀਂ ਆ।
ਚਲੋ ਠੀਕ ਆ, ਮੈਂ ਉੱਥੇ ਬੈਠਾ, ਦੁੱਧ ਦੇ ਦਿਓ ਮੈਨੂੰ।
ਠੀਕ ਆ ਬੇਟਾ।
ਦੋਨਾਂ ਬੱਚਿਆਂ 'ਚ ਕਿੰਨਾ ਫਰਕ ਹੈ। ਹੈਗੇ ਤਾਂ ਦੋਨੋਂ ਮੇਰੇ ਨੇ, ਪਰ ਜ਼ਮੀਨ ਅਸਮਾਨ ਦਾ ਫਰਕ ਹੈ। ਕਹਿੰਦੇ ਨੇ ਛੋਟੇ ਜਿਹੜੇ ਲਾਡਲੇ ਹੁੰਦੇ ਨੇ ਤੇ ਸ਼ਰਾਰਤੀ ਹੁੰਦੇ ਨੇ, ਪਰ ਨਹੀਂ, ਇੱਥੇ ਛੋਟਾ ਮੇਰਾ ਤੇ ਬਹੁਤ ਸਿੰਸੀਅਰ ਹੈ ਤੇ ਬਹੁਤ ਹੀ ਪਿਆਰਾ ਹੈ। ਹਰ ਗੱਲ ਨੂੰ ਸਮਝਦਾ ਹੈ, ਵੱਡਿਆਂ ਨਾਲ ਕੀ, ਸਕੂਲ 'ਚ ਕੀ, ਖੇਲਣ 'ਚ ਕੀ, ਹਰ ਇੱਕ ਨਾਲ ਪਿਆਰ ਨਾਲ ਚੱਲਦਾ ਹੈ। ਬੇਟੀ ਨੂੰ ਠੀਕ ਕਰਨਾ ਪੈਣਾ ਹੈ। ਇਹ ਕੁਝ ਜ਼ਿਆਦਾ ਹੀ ਸਿਰ ਤੇ ਚੜ ਗਈ ਹੈ। ਇਹ ਨਾ ਬਿਲਕੁਲ ਆਪਣੇ ਪਾਪਾ ਵਰਗੀ ਹੋਈ ਜਾ ਰਹੀ ਹੈ। ਨਾ ਇਹਦੇ ਪਾਪਾ ਕਿਸੇ ਦੀ ਸੁਣਦੇ ਨੇ ਤੇ ਨਾ ਇਹ। ਫਿਰ ਏਦਾਂ ਨਹੀਂ ਚੱਲਣਾ, ਜੈਸੇ ਨੂੰ ਤੈਸਾ ਜਵਾਬ ਤੇ ਦੇਣਾ ਹੀ ਪੈਣਾ। ਕਦੀ ਕਦੀ ਅਕਲ ਸਿਖਾਉਣ ਲਈ ਨਾ ਇਨਸਾਨ ਨੂੰ ਨਾ ਆਇਨਾ ਦਿਖਾਉਣਾ ਪੈਂਦਾ ਹੈ। ਆਮ ਬੱਚਾ, ਕਿੱਥੇ ਹੋ? ਜਲਦੀ ਆਓ ਇੱਧਰ।
ਹਾਂਜੀ।
ਬੇਟਾ, ਫਰੂਟ ਹੈਗਾ ਵਾ, ਇਹ ਲੈ ਲਓ। ਤੇ ਨਾ ਇੱਕ ਉਹ ਦੇਖ, ਬਾਈਕ ਵਾਲਾ ਬੜੀ ਜ਼ੋਰ ਦੀ ਮੇਰੇ ਬਾਈਕ ਮਾਰ ਕੇ ਆ, ਇੰਨੀ ਪੇਨ ਹੋ ਰਹੀ ਹੈ। ਮੈਂ ਤਾਂ ਪੱਟੀ ਉਹਨੇ ਬੰਨ ਲੈਣੀ ਥੋੜੀ ਦੇਰ ਤੱਕ। ਵੈਸੇ ਪਹਿਲਾਂ ਮੈਂ ਬਾਮ ਵਗੈਰਾ ਕੋਈ ਮਲਦੀ ਹਾਂ, ਦੇਖਦੀ ਹਾਂ ਅਗਰ ਆਰਾਮ ਆ ਗਿਆ। ਤੇ ਉਹਨੂੰ ਸ਼ੰਮੀ ਨੂੰ ਫੋਨ ਕੀਤਾ ਹੈ, ਉਹ ਸ਼ਾਮ ਨੂੰ ਆ ਨਹੀਂ ਸਕਦੀ, ਉਹਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਹੈ।
ਹੂੰ।
ਸਾਰਾ ਸਾਡਾ ਕੰਮ ਪਿਆ ਕਿਚਨ ਦਾ ਵੀ, ਸਫਾਈ ਵੀ ਤੈਨੂੰ ਪਤਾ ਦੋ ਟਾਈਮ ਹੁੰਦੀ ਆ, ਆਇਆ ਗਿਆ ਬਹੁਤ ਹੁੰਦਾ ਘਰ। ਅੱਜ ਮੇਰਾ ਬੱਚਾ ਕਰ ਲੇਗਾ?
ਹਮ।
ਕਿਉਂ ਐਸਾ ਨਹੀਂ ਕਰਨਾ ਬੇਟਾ? ਦੇਖ, ਸਿਆਣੀ ਤੇ ਤੂੰ ਹੋ ਗਈ ਐ ਤੇ ਸਿੰਪਲ ਜਿਹਾ ਤਾਂ ਕੰਮ ਹੈ। ਫਟਾਫਟ ਝਾੜੂ ਫੜ, ਸਿੱਧਾ ਕੱਢ ਦੇ, ਮਿੱਟੀ ਬਾਹਰ ਚਲ ਜਾਏਗੀ। ਨਹੀਂ ਤੇ ਪਾਪਾ ਆ ਗਏ ਨਾ, ਗੁੱਸਾ ਕਰਨਗੇ, ਮੇਰਾ ਹੱਥ ਨਹੀਂ ਕੰਮ ਕਰਦਾ। ਮੇਰੀ ਤੇ ਲਾਡਲੀ ਹੈ ਨਾ। ਫਟਾਫਟ ਦੋ ਚਾਰ ਬਰਤਨ ਹੈਗੇ, ਕਰ ਲਾ, ਬੈੱਡ ਸ਼ੀਟ ਨੂੰ ਅੱਛੀ ਤਰ੍ਹਾਂ ਸਾਫ਼ ਕਰ ਦੇ।
ਕੀ ਕਰਨ ਦੇ ਮੰਮਾ? ਮੈਂ ਅੱਜ ਤੱਕ ਕਦੀ ਕੋਈ ਕੰਮ ਕੀਤਾ?
ਬੇਟਾ, ਜੋ ਕੰਮ ਕਦੀ ਨਹੀਂ ਨਾ ਕੀਤਾ, ਉਹ ਕਦੀ ਨਾ ਕਦੀ ਕਰਨਾ ਪੈਂਦਾ ਹੈ। ਦੇਖ, ਹੁਣ ਤੇਰੇ ਜਦੋਂ ਇੱਥੇ ਜਿਸ ਤਰ੍ਹਾਂ ਨੇਲ ਖਰਾਬ ਹੋ ਗਿਆ ਸੀ, ਪੈਨ ਨਹੀਂ ਸੀ ਫੜਿਆ ਗਿਆ, ਮੈਂ ਹੋਮਵਰਕ ਕੀਤਾ ਨਾ ਤੇਰਾ ਸਾਰਾ, ਚਾਹੇ ਮੈਨੂੰ ਨਹੀਂ ਸੀ ਪਤਾ, ਪੁੱਛ ਪੁੱਛ ਕੇ ਤੇਰੀਆਂ ਫਰੈਂਡਸ ਕੋਲ ਕੀਤਾ ਨਾ, ਹੈਲਪ ਤੇਰੀ ਮੈਂ ਹੀ ਕੀਤੀ ਨਾ। ਤੇ ਅਗਰ ਮਾਂ ਨੂੰ ਜਾਂ ਪਿਓ ਨੂੰ ਕਿਸੇ ਕੋਲ ਕੋਈ ਪਰੇਸ਼ਾਨੀ ਆ ਜਾਏ ਜਾਂ ਕੋਈ ਸੱਟ ਲੱਗ ਜਾਏ, ਬੱਚੇ ਨਹੀਂ ਸਾਥ ਦੇਣਗੇ ਤੇ ਪੜੋਸੀ ਆ ਕੇ ਦੇਣਗੇ? ਠੀਕ ਹੈ ਨਾ? ਮੈਂ ਤੇ ਨਾਲ ਆਪਣੇ ਘਰ ਦਾ ਕੰਮ ਕਰਨ 'ਚ ਇੰਨਾ ਸੋਚੀਦਾ ਨਹੀਂ। ਅੱਜ ਨਹੀਂ ਤੇ ਕੱਲ ਵੈਸੇ ਵੀ ਕਰਨਾ ਹੀ ਹੁੰਦਾ ਕੁੜੀਆਂ ਨੇ ਕੰਮ ਥੋੜਾ ਬਹੁਤ, ਤੇ ਜ਼ਿਆਦਾ ਨਹੀਂ ਤੇ ਥੋੜਾ ਬਹੁਤਾ ਕਰਨਾ ਪੈਂਦਾ ਨਾ। ਨਾਲੇ ਇਹ ਗੁਣ ਹੈਗਾ ਵੈ, ਸਿੱਖ ਲਈਦਾ। ਥੋੜਾ ਬਹੁਤ ਕਰ ਲੈ, ਮੈਂ ਇੱਕ ਹੋਰ ਮੇਡ ਦਾ ਪਤਾ ਕਰ ਲੈਣੀ। ਠੀਕ ਹੈ ਬੇਟਾ? ਓਕੇ, thank you. ਚੱਲ ਤੂੰ ਕਿਚਨ ਦੇ ਬਰਤਨ ਸਾਫ਼ ਕਰ ਲੈ ਪਹਿਲਾਂ।
ਠੀਕ।
ਠੀਕ ਹੈ।
ਆਪ ਕਰਨੇ ਆ? ਪਾਗਲ ਆ।
ਜਦੋਂ ਆਂਟੀ ਵੀ ਭਾਂਡੇ ਧੋਨੇ ਆ, ਤੁਸੀਂ ਸੁੱਟ ਕੇ ਨਹੀਂ ਜਾਂਦੇ।
ਆਂਟੀ ਕਿੰਨਾ ਕੰਮ ਕਰਦੇ ਆ ਨਾ, ਮੈਨੂੰ ਤਾਂ ਲੱਗਦਾ ਸੀ ਦੋ ਮਿੰਟਾਂ 'ਚ ਕਰ ਲੈਂਦੇ ਆ। ਪਾਗਲ ਹੈਗਾ, ਹੁਣੇ ਕੰਮ ਕੀਤਾ ਮੈਂ, ਤੈਨੂੰ ਦਿਖਦਾ ਨਹੀਂ ਪਿਆ? ਜਦੋਂ ਆਪ ਕਰਨਾ ਪਵੇ ਉਦੋਂ ਪਤਾ ਲੱਗੇ। ਬਾਅਦ ਚ ਕਰੀ।
ਮੈਂ ਤਾਂ ਹੁਣੇ ਕਰੂੰਗਾ, ਮੈਂ ਤਾਂ ਹੁਣੇ ਕਰੂੰਗਾ।
ਬਾਅਦ ਚ ਕਰੀ, ਪਹਿਲਾਂ ਮੈਨੂੰ ਚਾਦਰ ਸੈੱਟ ਕਰ ਲੈਂਦੇ, ਫਿਰ ਜਾਈ।
ਨਹੀਂ, ਮੈਂ ਤਾਂ ਨਹੀਂ ਕਰੂੰਗਾ, ਮੈਂ ਮੰਮਾ ਨੂੰ ਦੱਸ ਦੂੰਗਾ।
ਦਾ ਜ਼ਿਆਦਾ।
ਮੈਂ ਕਹਿ ਦੂੰਗਾ ਕਿ ਖੇਡਣ ਨਹੀਂ ਦੇਣ ਦੀ।
ਮੈਂ ਵੀ ਕਹਿ ਦਾਂਗੀ ਕਿ ਤੂੰ ਮੇਰੀ ਮਿਹਨਤ ਤੇ ਪਾਣੀ ਪਾਉਂਦੇ ਆ। ਬੈੱਡ ਤੋਂ ਥੱਲੇ ਉਤਰ, ਚੱਲ ਬੈੱਡ ਤੋਂ ਥੱਲੇ ਉਤਰ।
ਊਪਸ, ਸੌਰੀ।
ਯਾਰ ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ।
ਕਿਉਂ?
ਉਧਰ ਉਹ ਨਹੀਂ ਟਿਕਣ ਦਿੰਦਾ, ਹੁਣ ਤੁਸੀਂ ਸਿਆਣੇ ਬਿਆਣੇ ਹੋ ਕੇ ਪੋਚੇ ਤੇ ਪੈਰ ਲਾਈ ਜਾਂਦੇ ਜੇ।
ਤੇ ਫਿਰ ਕੀ ਹੈ, ਦੁਬਾਰਾ ਲਗਾ ਲਾ।
ਮੈਂ ਪਾਗਲ ਥੋੜੀ ਨਾ, ਮੈਂ ਸਵੇਰ ਦੇ ਕੰਮ ਕਰੇ ਨਹੀਂ, ਲੱਕ ਟੁੱਟ ਗਿਆ, ਉਧਰ ਉਹ ਨਹੀਂ ਟਿਕਣ ਦਿੰਦਾ, ਹੁਣ ਤੁਸੀਂ।
ਬੇਟਾ, ਪੋਚਾ ਹੀ ਹੈ, ਦੁਬਾਰਾ ਲੱਗ ਜਾਏਗਾ। ਉਧਰ ਉਹ ਤੰਗ ਕਰਨ ਦੇ ਆ, ਦੁਬਾਰਾ ਕੰਮ ਕਰ ਲਾ, ਕੰਮ ਦਾ ਕੀ ਹੈ?
ਮੈਂ ਬਾਰ-ਬਾਰ ਥੋੜਾ ਨਾ ਕੰਮ ਕਰਨਾ।
ਸੱਚੀ? ਮਾਈ ਗॉड, ਕੰਮ ਕਰਨਾ ਔਖਾ ਨਾ?
ਔਖਾ ਹੀ ਹੈ।
ਸਿਰਫ ਤੇਰੇ ਲਈ ਕਿ ਹਰ ਇੱਕ ਲਈ ਹੈ? ਆ ਸ਼ੰਮੀ ਆਂਟੀ ਦਸ ਸਾਲਾਂ ਤੋਂ ਕੰਮ ਕਰਦੇ ਪਏ ਸਾਡੇ ਘਰ। ਛੋਟੇ ਛੋਟੇ ਸੀ ਤੁਸੀਂ, ਮੈਂ ਘਰ ਨਹੀਂ ਨਾ ਹੁੰਦੀ ਸੀ, ਤੁਹਾਨੂੰ ਚੁੱਕ ਕੇ ਵੀ ਘਰ ਦਾ ਕੰਮ ਕਰਦੇ ਸੀ। ਤੇ ਅੱਜ ਅੱਜ ਐਡੀ ਜ਼ਬਾਨ ਤੇਰੀ ਚਲਦੀ ਪਈ। ਇਹ ਨਹੀਂ ਮੈਂ ਕਹਿੰਦੀ ਕਿ ਸ਼ੰਮੀ ਆਂਟੀ ਦੇ ਅੱਗੇ ਹੀ ਜ਼ਬਾਨ ਕਿਉਂ ਚੱਲੀ, ਕਿਸੇ ਵੀ ਕਿਸੇ ਦੇ ਵੀ ਅੱਗੇ ਜ਼ਬਾਨ ਚੱਲਣ ਦਾ ਕਾਰਨ ਕੀ? ਤੁਹਾਡੇ ਤੋਂ ਵੱਡਾ ਖਾਸ ਤੌਰ ਤੇ ਉਹਦੀ ਮਿਹਨਤ ਕੀਤੀ ਨਹੀਂ ਨਜ਼ਰ ਆਈ? ਉਹ ਦੋ ਟਾਈਮ ਤਿੰਨ ਟਾਈਮ ਇੱਥੇ ਪੋਚੇ ਲਗਾਉਂਦੀ ਵਿਚਾਰੀ, ਪਤਾ ਨਹੀਂ ਕਿੰਨੀ ਸਫਾਈ ਤੇਰੇ ਪਾਪਾ ਨੂੰ ਪਸੰਦ ਉਸੇ ਤਰ੍ਹਾਂ ਕਰਦੀ, ਤੇ ਤੂੰ ਉਧਰੋਂ ਪੈਰ ਲਾ, ਉਧਰੋਂ ਲਾ, ਪਾਣੀ ਰੋੜ, ਬ੍ਰਸ਼ ਕਰੇਂਗੀ, ਚਿੱਕੜ ਘੋਲ ਦੇਂਗੀ। ਜੇ ਬੈੱਡ ਸਾਫ਼ ਕਰਦੀ, ਬੈੱਡ ਤੇ ਚੋੜੀ ਹੋਏ ਨਾ, ਜੇ ਭਾਂਡੇ ਉਹ ਧੋ ਰਹੀ ਹੈ ਤੇ ਜੂਠੇ ਭਾਂਡੇ ਵਿੱਚ ਸੁੱਟ ਕੇ ਚਲ ਜਾਣਾ, ਉਹਨੂੰ ਖਰੀਆਂ ਖੋਟੀਆਂ ਸੁਣਾਨੀ ਹੈ। ਉਹ ਤੇਰੀ ਕੀ ਲੱਗਦੀ ਹੈ? ਨਿੱਕੀ ਜਿਹੀ ਕਾਕੀ ਹੈ। ਪੈਸੇ ਲੈਣ ਦਾ ਮਤਲਬ ਕਿ ਉਹ ਮਿਹਨਤ ਦੇ ਲੈਂਦੀ ਹੈ, ਨੌਕਰ ਨਹੀਂ ਹੈ। ਨੌਕਰ ਤਾਂ ਹਰ ਕੋਈ ਹੈ। ਤੇਰੇ ਪਾਪਾ ਐਡੀ ਵੱਡੀ ਕੰਪਨੀ 'ਚ ਕੰਮ ਕਰਦੇ, ਉਹ ਉੱਥੇ ਨੌਕਰ ਨੇ। ਮੈਂ ਸਕੂਲ 'ਚ ਪੜ੍ਹਾਉਂਦੀ, ਮੈਂ ਉੱਥੇ ਨੌਕਰ ਆ। ਹਰ ਕੰਮ ਦਾ ਇੱਕ ਜਿੱਥੋਂ ਤਨਖਾਹ ਮਿਲਦੀ, ਉੱਥੇ ਕੋਈ ਨੌਕਰ ਹੀ ਹੁੰਦਾ ਹੈ। ਮੇਡ ਨੂੰ ਕੋਈ ਇੰਨਾ ਥੱਲੇ ਨਹੀਂ ਸੁੱਟ ਦੀਦਾ, ਉਹ ਵੀ ਆਪਣੀ ਮਿਹਨਤ ਲੈਂਦੀ ਹੈ। ਤੈਨੂੰ ਫੀਲ ਹੋ ਰਿਹਾ, ਤੂੰ ਕੰਮ ਕਰਦੀ ਵੀ ਆ, ਤੇਰੇ ਕੰਮ 'ਚ ਕੋਈ ਅੜਚਨ ਪਾਉਣ ਦਿਆ, ਗੰਦ ਘੋਲਦਾ ਪਿਆ, ਤੈਨੂੰ ਬਾਰ-ਬਾਰ ਸਫਾਈ ਕਰ- ਅਗਲੀ ਅਗਲੀ ਦੀ ਕੋਈ ਨਹੀਂ ਵੈਲਿਊ। ਅਗਲੀ ਨੇ ਇੱਕ ਘਰ ਦਾ ਨਹੀਂ, ਚਾਰ ਘਰਾਂ ਦਾ ਉਹੀ ਕੰਮ ਬਾਰ-ਬਾਰ ਕਰਨਾ, ਆਪਣੇ ਹੱਡ ਸੁਕਵਾਣੇ, ਬਾਹਾਂ ਤੋੜਨੀਆਂ। ਉਹਨੂੰ ਤੇ ਰਿਸਪੈਕਟ ਵੀ ਨਹੀਂ ਦੇ ਸਕਦੇ, ਆਂਟੀ ਸੌਰੀ ਵੀ ਨਹੀਂ ਕਹਿ ਸਕਦੇ। ਆਂਟੀ ਸੌਰੀ, ਗਲਤੀ ਹੋ ਗਈ, ਲਿਆਓ ਪਲੀਜ਼ ਮੈਂ ਤੁਹਾਡਾ ਹੈਲਪ ਕਰ ਦਿੰਨੀ ਆ। ਮੈਂ ਜਦੋਂ ਜੌਬ ਨਹੀਂ ਨਾ ਕਰਦੀ ਸੀ, ਮੈਂ ਉਹਨਾਂ ਦੇ ਨਾਲ ਕੰਮ ਕਰਾ ਲੈਣੀ ਸਾਂ ਕਿ ਲਿਆਓ ਦੀਦੀ ਮਿਲ ਕੇ ਕਰ ਲੈਨੇ, ਕੋਈ ਗੱਲ ਨਹੀਂ। ਕੀ ਸਮਝ ਆਈ ਗੱਲ? ਇਹ ਗਰੀਬ ਬੰਦਾ ਘਰੋਂ ਬਾਹਰ ਜਾ ਕੇ ਕੰਮ ਕਰਦਾ ਪਿਆ ਵੈ, ਤੇ ਤੁਸੀਂ ਚਾਰ ਨੋਟ, ਜਿਹਨੂੰ ਰੱਬ ਨੇ ਚਾਰ ਛਿਲੜਾਂ ਜ਼ਿਆਦਾ ਦੇਤੀਆਂ, ਉਹਨੂੰ ਹੰਕਾਰ ਚੜ ਗਿਆ ਕਿ ਅਸੀਂ ਥੱਲੇ ਨੌਕਰ ਰੱਖੇ। ਉਹ ਤੁਸੀਂ ਵੀ ਕਿਸੇ ਦੇ ਨੌਕਰ ਹੀ ਹੋ। ਇਹ ਪੜ੍ਹਾਈਆਂ ਕਰਕੇ ਕਿਸੇ ਕੰਪਨੀਆਂ 'ਚ ਹੀ ਲੱਗਣਾ, ਨੌਕਰ ਹੀ ਬਣਨਾ ਹੈ। ਜਲੂਸ ਕੱਢ ਕੇ ਰੱਖ ਦਿਆ ਕਰਨਾ ਤੁਹਾਡੇ ਬੌਸ ਨੇ, ਫਿਰ ਪਤਾ ਲੱਗੇਗਾ ਕਿ ਇੱਕ ਘਰ ਬੈਠੀ ਮੇਡ ਨੂੰ ਕਿਵੇਂ ਬੋਲੀਦਾ ਜਾਂ ਕਿਸੇ ਵੀ ਦੁਕਾਨਦਾਰ ਨੂੰ ਜਾਂ ਕਿਸੇ ਵੀ ਰੇਹੜੀ ਵਾਲੇ ਨੂੰ ਕਿਉਂ ਬੋਲੀਦਾ।
ਮੰਮਾ, ਤੁਸੀਂ ਆ ਗਏ।
ਤੇ ਸਹਿਜ, ਅੱਜ ਮੇਰੇ ਸਹਿਜ ਨੇ ਜਿਹੜੀ ਹਰਕਤ ਕੀਤੀ ਹੈ ਨਾ, ਸਿਰਫ ਔਰ ਸਿਰਫ ਮੇਰੇ ਕਹਿਣ ਤੇ ਕੀਤੀ ਹੈ ਤੇ ਕੋਈ ਮੇਰੇ ਹੱਥ ਸੱਟ ਨਹੀਂ ਲੱਗੀ, ਸਿਰਫ ਤੈਨੂੰ ਅਕਲ ਦੇਣ ਵਾਸਤੇ। ਸਹਿਜ ਤਾਂ ਕਦੇ ਕਿਸੇ ਨਾਲ ਬਦਤਮੀਜ਼ੀ ਨਾ ਕਰਾ, ਗਲਤੀ ਨਾ ਨਾ ਕਰੇ। ਉਹਨੇ ਜੋ ਜੋ ਕੀਤਾ ਨਾ, ਮੇਰੇ ਕਹਿਣ ਤੇ ਕੀਤਾ, ਤੈਨੂੰ ਅਕਲ ਦੇਣ ਵਾਸਤੇ। ਦੇਖ ਬੱਚੇ, ਤੂੰ ਬਹੁਤ ਅੱਛੀ ਹੀ ਹੈ, ਸਟੱਡੀ 'ਚ ਟੌਪਰ ਹੀ ਹੈ। ਕੀ ਮਤਲਬ ਕਿ ਸਾਨੂੰ ਚਾਰ ਅੱਖਰ ਕਾਲੇ ਆਂਦੇ ਨੇ, ਪਰ ਸਾਨੂੰ ਜ਼ਿੰਦਗੀ ਦੀ ਅਕਲ ਨਹੀਂ ਹੈਗੀ। ਕਰੇਂਗੇ ਅੱਗੋਂ ਤੋਂ? ਕੀ ਸਮਝੀ ਅੱਜ ਇਸ ਗੱਲ ਨੂੰ ਕਿ ਆਪਣੇ ਵੱਡਿਆਂ ਦਾ ਸਤਿਕਾਰ ਕਰਨਾ ਹੈ, ਚਾਹੇ ਉਹ ਕੰਮ ਕਰਦੇ ਨਹੀਂ ਕਰਦੇ, ਉਹਦੇ ਨਾਲ ਤੁਹਾਡਾ ਕੋਈ ਮੈਟਰ ਨਹੀਂ। ਇਨਸਾਨ ਦੀ ਵੈਲਿਊ ਕਰੋ, ਉਹਦੇ ਕੰਮ ਦੀ ਕਰੋ, ਪਰ ਆਪਣੇ ਵੱਡਿਆਂ ਦੀ ਇੱਜ਼ਤ ਜ਼ਰੂਰ ਕਰੋ। ਠੀਕ ਹੈ? ਚਲਿਏ। ਤੇ ਸ਼ੰਮੀ ਆਂਟੀ ਨੂੰ ਫੋਨ ਕਰਕੇ ਕੌਣ ਬੁਲਾਏਗਾ ਫਿਰ? ਮੂੰਹ ਬੋਲ ਕੇ ਦੱਸ। ਮੈਂ ਬੁਲਾਵਾਂਗੀ ਨਹੀਂ, ਰੋਣਾ ਨਹੀਂ ਹੈ, ਤੂੰ ਬੁਲਾਏਂਗੀ, ਠੀਕ ਹੈ?
ਠੀਕ।
ਮੈਂ ਤੈਨੂੰ ਡਾਂਟਣਾ ਨਹੀਂ ਸੀ, ਮੈਂ ਤੈਨੂੰ ਸਮਝਾਉਣਾ ਸੀ ਬੱਚੇ। ਤੂੰ ਨਹੀਂ, ਤੇਰੇ ਵਰਗੇ ਕਈ ਹੈ ਦੁਨੀਆ 'ਚ ਲੋਕ, ਕੁਝ ਬੱਚੇ ਨੇ, ਕੁਝ ਸਿਆਣੇ ਨੇ, ਐਦਾਂ ਹੀ ਕਰਦੇ ਨੇ। ਇਸ ਲਈ ਨਾ ਕੰਮ ਵਾਲੀਆਂ ਨੂੰ ਐਦਾਂ ਮਾੜਾ ਵੀ ਨਹੀਂ ਸਲੂਕ ਕਰੀਦਾ। ਕਿਸੇ ਦੀ ਵੀ ਮਿਹਨਤ ਤੇ ਨਾ ਪਾਣੀ ਨਹੀਂ ਪਾਈਦਾ। ਕਿਸੇ ਹਸਪੀਟਲ 'ਚ, ਕਿਸੇ ਆਫਿਸ 'ਚ ਜਾਂਦੇ, ਮੇਡ ਸਫਾਈ ਕਰਦੀ ਵੀ ਨਾ, ਦੋ ਮਿੰਟ ਲਈ ਖਲੋ ਜਾਓ, ਉਹਨੂੰ ਪੁੱਛੋ ਕਿ ਮੈਂ ਲੰਘ ਸਕਦੀ ਹਾਂ? ਉਹਨੂੰ ਰਿਸਪੈਕਟ ਦੇ ਦਿਓ, ਦੇਖੋ ਕਿੰਨਾ ਖੁਸ਼ ਹੋਏਗਾ। ਠੀਕ ਹੈ ਬੱਚੇ, ਚਲਾਓ ਚਲੀਏ ਫਿਰ।